ਕਿਸਾਨਾਂ ਦਾ ਦੁਸ਼ਮਣ ਭਗਵੰਤ ਮਾਨ ਮੁਰਦਾਬਾਦ। ਇੱਥੋਂ ਦਾ ਬੁੱਚੜ ਮੁੱਖ ਮੰਤਰੀ ਕਿਸਾਨਾਂ ਦਾ ਦੁਸ਼ਮਣ ਮੁਰਦਾਬਾਦ। ਕਿਰਤੀ Kisan ਯੂਨੀਅਨ ਜਿੰਦਾਬਾਦ, ਲੜਦੇ ਲੋਕ ਜਿੰਦਾਬਾਦ, ਸੰਯੁਕਤ Kisan morcha ਜਿੰਦਾਬਾਦ।
ਉਧਰੋਂ ਪਹਿਲੇ ਪਾਸੇ ਉਧਰੋਂ।
ਖਨੌਰੀ ਬਾਰਡਰ ਤੇ ਤੇ ਸ਼ੰਭੂ ਬਾਰਡਰ ਤੇ ਕਿਸਾਨਾਂ ਦੇ ਨਾਲ ਜਿਹੜਾ ਹੈਗਾ ਕਿਸਾਨਾਂ ਤੇ ਤਸ਼ੱਦਦ ਕੀਤਾ ਗਿਆ ਹੈ ਔਰ ਇਤਿਹਾਸ ਦੇ ਵਿੱਚ ਪਹਿਲੀ ਦਫਾ ਹੋਇਆ ਕਿ ਮੀਟਿੰਗ ਕਰਨ ਗਏ ਕਿਸਾਨਾਂ ਨੂੰ ਜਿਹੜਾ ਹੈਗਾ ਉਹ ਇਦਾਂ ਗ੍ਰਿਫਤਾਰ ਕੀਤਾ। ਕੱਲ ਜਿਹੜਾ ਹੈਗਾ ਕਿਸਾਨਾਂ ਤੇ ਜਿਹੜਾ ਜ਼ੁਲਮ ਹੋਇਆ, ਜ਼ਬਰ ਹੋਇਆ, ਉਹਦੇ ਖਿਲਾਫ ਅੱਜ ਕਿਰਤੀ ਕਿਸਾਨ ਯੂਨੀਅਨ ਵੱਲੋਂ ਅਸੀਂ ਪੂਰੇ ਪੰਜਾਬ ਦੇ ਵਿੱਚ ਪਿੰਡ ਪਿੰਡ ਜਿਹੜਾ ਹੈਗਾ ਭਗਵੰਤ ਮਾਨ ਸਰਕਾਰ ਦੀਆਂ ਉਹ ਅਰਥੀਆਂ ਜਿਹੜੀਆਂ ਸਾੜ ਰਹੇ ਹਾਂ ਤੇ ਅੱਜ ਪਿੰਡ ਝਬੇਲਵਾਲੀ ਦੇ ਵਿੱਚ ਅਸੀਂ ਜਿਹੜੀ ਹੈਗੀ ਆ ਉਹ ਭਗਵੰਤ ਮਾਨ ਦੀ ਪੰਜਾਬ ਸਰਕਾਰ ਦੀ ਅਰਥੀ ਸਾੜੀ ਹੈਗੀ ਆ। ਜਿਹੜਾ ਭਗਵੰਤ ਮਾਨ ਇਹ ਗੱਲ ਕਹਿ ਰਿਹਾ ਕਿ ਮੈਂ ਕਿਸਾਨਾਂ ਦਾ ਪੁੱਤ ਹਾਂ ਜਾਂ ਕਿਸਾਨਾਂ ਦਾ ਮੈਂ ਜਿਹੜਾ ਹੈਗਾ ਉਹ ਮਿੱਤਰ ਕੀੜਾ ਹੈ, ਅਸਲ ਦੇ ਵਿੱਚ ਕਿਸਾਨਾਂ ਦਾ ਸਭ ਤੋਂ ਵੱਡਾ ਦੁਸ਼ਮਣ ਤੇ ਬੁੱਕਲ ਦਾ ਸੱਪ ਇਹ ਭਗਵੰਤ ਮਾਨ ਹੈ, ਕਿਉਂਕਿ ਇਹ ਕਿਸਾਨਾਂ ਦੀ ਕਾਰਪੋਰੇਟ ਘਰਾਣਿਆਂ ਤੋਂ ਇਹ ਲੁੱਟ ਕਰਾਉਣਾ ਚਾਹੁੰਦਾ ਹੈ, ਕਿਸਾਨਾਂ ਦੀਆਂ ਜ਼ਮੀਨਾਂ ਜਿਹੜੀਆਂ ਉਹ ਖੋਹਣਾ ਚਾਹੁੰਦਾ ਹੈ ਕਾਰਪੋਰੇਟ ਘਰਾਣਿਆਂ ਤੋਂ। ਤੇ ਕਿਸਾਨ ਜਿਹੜੀਆਂ ਜਥੇਬੰਦੀਆਂ, ਸੰਯੁਕਤ Kisan morcha ਜਿਹੜਾ ਹੈਗਾ ਉਹ ਵਿਚਾਰ ਦੀਵਾਰ ਬਣ ਕੇ ਜਿਹੜਾ ਉਹ ਕਾਰਪੋਰੇਟ ਘਰਾਣਿਆਂ ਦੇ ਤੇ ਲੋਕਾਂ ਦੇ ਦਰਮਿਆਨ ਦੀਵਾਰ ਬਣ ਕੇ ਖੜਾ। ਇਸ ਕਰਕੇ ਇਹਨਾਂ ਨੇ ਪੂਰਾ ਵਰਤਾਂਤ ਸਿਰਜਿਆ, ਜ਼ੋਰ ਲਾਇਆ ਇਸ ਕਰਕੇ ਕਿ ਇਹ ਜਿਹੜਾ ਮੋਰਚਾ, ਇਹ ਜਿਹੜੀ ਕੰਧ ਹੈ, ਇਸ ਨੂੰ ਕਿਸੇ ਢੰਗ ਨਾਲ ਢਾਇਆ ਜਾਵੇ। ਪਰ ਅਸੀਂ ਭਗਵੰਤ ਮਾਨ ਨੂੰ ਇਸ ਗੱਲ ਦੀ ਚੇਤਾਵਨੀ ਦਿੰਦੇ ਹਾਂ ਕਿ ਕਿਸੇ ਭੁਲੇਖੇ ਦੇ ਵਿੱਚ ਮਤ ਰਹੇ, ਜਿੰਨਾ ਪੰਜਾਬ ਦੇ ਲੋਕਾਂ ਤੇ ਜ਼ਬਰ ਕਰੇਗਾ ਤਾਂ ਲੋਕਾਂ ਦੇ ਵਿੱਚ ਦੁੱਗਣਾ ਰੋਹ ਜਿਹੜਾ ਹੈਗਾ ਉਹ ਲੋਕਾਂ ਦੇ ਵਿੱਚ ਉੱਠੂਗਾ। ਔਰ ਤੈਨੂੰ ਅਸੀਂ ਚੇਤਾਵਨੀ ਦਿੰਦੇ ਹਾਂ ਇਸ ਗੱਲ ਦੀ ਕਿ ਭਗਵੰਤ ਮਾਨ ਤੂੰ ਤੇ ਤੇਰੇ ਜਿਹੜੇ ਬਾਨਵੇਂ ਤਰਾਨਵੇਂ ਹੋਰ ਜਿਹੜੇ ਹੈਗੇ ਐਮਐਲਏ ਆ, ਉਹਨਾਂ ਨੇ ਪਿੰਡਾਂ ਦੇ ਵਿੱਚ ਜਾਣਾ ਆ ਤੇ ਲੋਕਾਂ ਨੇ ਤੁਹਾਡਾ ਜਿਉਣਾ ਦੁੱਭਰ ਕਰ ਦੇਣਾ, ਪਿੰਡਾਂ 'ਚ ਵੜਨ ਨਹੀਂ ਦੇਣਾ। ਇਸ ਗੱਲ ਦੀ ਅਸੀਂ ਤੁਹਾਨੂੰ ਜਿਹੜਾ ਚੇਤਾਵਨੀ ਦਿੰਦੇ ਹੈਗੇ ਆ। ਔਰ ਦੂਜੀ ਗੱਲ, ਅਸੀਂ ਪੰਜਾਬ ਦੇ ਲੋਕਾਂ ਨੂੰ ਇਹ ਅਪੀਲ ਕਰਦੇ ਹੈਗੇ ਆ ਕਿ ਜਿਹੜਾ ਵਰਤਾਂਤ ਇਹ ਸਿਰਜਿਆ ਭਗਵੰਤ ਮਾਨ ਨੇ, ਝੂਠਾ ਵਰਤਾਂਤ, ਝੂਠ ਬੋਲ ਕੇ ਕਿ ਕਿਸਾਨ ਜਿਹੜੇ ਹੈਗੇ ਉਹ ਸੜਕਾਂ ਰੋਕਦੇ ਆ, ਲੋਕਾਂ ਨੂੰ ਤੰਗ ਪਰੇਸ਼ਾਨ ਕਰਦੇ ਆ, ਅਸਲ ਦੇ ਵਿੱਚ ਜਿਹੜਾ ਹੈਗਾ ਜਿਹੜਾ Kisan morcha, ਕਿਸਾਨ ਜਥੇਬੰਦੀਆਂ, ਸੰਯੁਕਤ Kisan morcha ਸਾਰੇ ਲੋਕਾਂ ਦੀ, ਸਾਰੇ ਵਰਗਾਂ ਦੀ ਲੜਾਈ ਲੜ ਰਿਹਾ। ਇਸ ਕਰਕੇ ਕਾਰਪੋਰੇਟ ਘਰਾਣੇ ਇਹਨੂੰ ਸਭ ਤੋਂ ਵੱਡਾ ਇੱਥੋਂ ਦੀ ਮੋਦੀ ਸਰਕਾਰ, ਅਮਿਤ ਸ਼ਾਹ ਤੇ ਭਗਵੰਤ ਮਾਨ ਸਭ ਤੋਂ ਵੱਡਾ ਦੁਸ਼ਮਣ ਜਿਹੜਾ ਹੈਗਾ ਉਹ ਕਿਸਾਨ ਮੋਰਚੇ ਨੂੰ, ਕਿਸਾਨ ਜਥੇਬੰਦੀਆਂ ਨੂੰ ਸਮਝਦੇ ਨੇ। ਇਸ ਕਰਕੇ ਸਾਡੀ ਸਾਰੇ ਲੋਕਾਂ ਨੂੰ ਹੱਥ ਬੰਨ੍ਹ ਕੇ ਅਪੀਲ ਹੈ ਕਿ ਇਸ ਜ਼ਬਰ ਦੇ ਖਿਲਾਫ, ਇਸ ਜ਼ੁਲਮ ਦੇ ਖਿਲਾਫ ਜਿਹੜੀ ਭਗਵੰਤ ਮਾਨ ਸਰਕਾਰ ਜਿਹੜੀ ਹੈਗੀ ਆ ਉਹ ਕਿਸਾਨਾਂ ਤੇ ਢਾਹ ਰਹੀ ਹੈ, ਇਹਦੇ ਖਿਲਾਫ ਸਾਰੇ ਮਿਲ ਕੇ ਆਪਾਂ ਜਿਹੜਾ ਹੈਗਾ ਉਹ ਇੱਥੋਂ ਦੀ ਸਰਕਾਰ ਦੇ ਖਿਲਾਫ ਲੜੀਏ, ਤਾਂ ਇਸ ਭਗਵੰਤ ਮਾਨ ਨੂੰ ਜਿਹੜਾ ਜ਼ਬਰ ਕਰ ਰਿਹਾ ਹੈਗਾ ਉਹਨੂੰ ਜਿਹੜਾ ਹੈਗਾ ਉਹ ਮਜਬੂਰ ਕਰੀਏ, ਉਹਨੂੰ ਸਬਕ ਸਿਖਾਈਏ, ਉਹਨੂੰ ਦੱਸੀਏ ਵੀ ਜੇ ਤੂੰ ਕਿਸਾਨਾਂ ਤੇ ਜ਼ਬਰ ਕਰੇਗਾ ਤਾਂ ਤੂੰ ਕਿਸਾਨਾਂ ਦਾ ਪੁੱਤ ਨਹੀਂ ਹੈ, ਤੂੰ ਕਿਸਾਨਾਂ ਦਾ ਸਭ ਤੋਂ ਵੱਡਾ ਦੁਸ਼ਮਣ ਹੈ ਤੇ ਕਿਸਾਨਾਂ ਨੇ ਤੇਰੀ ਭਾਜੀ ਜਿਹੜੀ ਹੈਗੀ ਆ ਇੱਕੀ ਦੀ ਇਕਵੰਜਾ ਉਹ ਮੋੜਨੀ ਹੈਗੀ ਆ। ਇਸ ਕਰਕੇ ਤੂੰ ਇਹਨਾਂ ਘਟੀਆ ਹਰਕਤਾਂ ਤੋਂ, ਇਹਨਾਂ ਮਾੜੀਆਂ ਹਰਕਤਾਂ ਤੋਂ, ਇਹਨਾਂ ਸਾਜ਼ਿਸ਼ਾਂ ਤੋਂ ਜਿਹੜਾ ਹੈਗਾ ਉਹ ਬਾਜ ਆ ਜਾ ਔਰ ਪੰਜਾਬ ਦੇ ਲੋਕਾਂ ਦੀਆਂ, ਪੰਜਾਬ ਦੇ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਉਹ ਮੰਨ ਔਰ ਪੰਜਾਬ ਦੇ ਲੋਕਾਂ ਤੋਂ ਜਿਹੜਾ ਇਤਿਹਾਸ ਦੇ ਵਿੱਚ ਕਦੇ ਕਿਸੇ ਨੇ ਕੀਤਾ ਨਹੀਂ, ਜੋ ਕਰਮ ਤੂੰ ਕੀਤਾ ਪੰਜਾਬ ਦੇ ਲੋਕਾਂ ਤੋਂ ਉਹਦੀ ਮਾਫੀ ਮੰਗ, ਤੇ ਨਹੀਂ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਪਿੰਡਾਂ ਦੇ ਵਿੱਚ ਅਸੀਂ ਵੜਨ ਨਹੀਂ ਦੇਵਾਂਗੇ। ਔਰ ਸੰਯੁਕਤ Kisan morcha ਜੋ ਵੀ ਪ੍ਰੋਗਰਾਮ ਲਿਖੇਗਾ ਉਹਨੂੰ ਅਸੀਂ ਪੂਰੀ ਸਫਲਤਾ ਦੇ ਨਾਲ, ਪੂਰੀ ਤਨਦੇਹੀ ਦੇ ਨਾਲ ਜਿਹੜਾ ਹੈਗਾ ਉਹ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈਗਾ ਉਹ ਸਿਰੇ ਚਾੜਾਂਗੇ ਔਰ ਤੁਹਾਨੂੰ ਪਿੰਡਾਂ ਦੇ ਵਿੱਚ ਅਸੀਂ ਬਿਲਕੁਲ ਵੜਨ ਨਹੀਂ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ,
ਨਾਰੇ ਲਾ ਦਿਓ ਜੀ।
Kisan union ਜਿੰਦਾਬਾਦ, ਜਿੰਦਾਬਾਦ। ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ। ਪੰਜਾਬ ਦਾ ਬੁੱਚੜ ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦਾ ਦੁਸ਼ਮਣ ਭਗਵੰਤ ਮਾਨ ਮੁਰਦਾਬਾਦ, ਕਿਸਾਨ ਯੂਨੀਅਨ ਜਿੰਦਾਬਾਦ, ਜਿੰਦਾਬਾਦ। Kisan morcha ਜਿੰਦਾਬਾਦ, ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਘਰਾਣੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦੀਆਂ ਜ਼ਮੀਨਾਂ ਖੋਹਣ ਵਾਲਾ ਭਗਵੰਤ ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁੱਖ ਮੰਤਰੀ ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਦੀ ਬੁੱਚੜ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੋਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। Kisan morcha ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ।